8-9 ਸਾਲ ਬਾਅਦ ਆ ਜਿਹੜੀ ਇਹ ਸੜਕ ਬਣਨ ਜਾ ਰਹੀ ਹੈ ਔਰ 2 ਕਿਲੋਮੀਟਰ ਦੇ ਕਰੀਬ ਇਹ ਲੰਬੀ ਹੈ। 1 ਕਰੋੜ ਦੇ ਉੱਤੇ ਦਾ ਬਜਟ ਹੈ ਔਰ 3 ਮਹੀਨੇ ਦੇ ਵਿੱਚ ਇਹ ਬਣ ਕੇ ਜਿਹੜੀ ਆ ਕੰਪਲੀਟ ਹੋ ਜਾਊਗੀ। ਇਹਦੇ ਨਾਲ ਜਿਹੜੇ ਲੋਕ ਚੰਡੀਗੜ੍ਹ ਤੋਂ ਸਿੱਧੇ Airport ਆਉਂਦੇ ਨੇ ਜਾਂ ਚਾਰ ਪੰਜ ਪਿੰਡ ਇਹਦੇ 'ਤੇ ਲੱਗਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਸਹੂਲਤ ਹੋ ਜਾਊਗੀ।
ਨਹੀਂ ਸਰ, ਸੜਕ ਦਾ ਤਾਂ ਜੀ ਦੇਖੋ ਆਪਣੇ 5-10 ਪਿੰਡਾਂ ਦਾ ਬਹੁਤ ਪਹਿਲਾਂ ਤੋਂ ਹੀ ਦੁਖੀ ਹੈ ਜੀ ਲੋਕੀ। ਟੀਚਰ ਹੋ ਗਏ ਜੀ ਆਪਣੇ, ਦੋਧੀ ਹੋ ਗਏ ਦੁੱਧ ਵਾਲੇ ਜੀ, ਹੈ ਨਾ, ਜਾਂ ਡੇਲੀ ਇੱਕ ਚਿੱਕੜ ਹੋ ਜਾਂਦਾ ਜੀ ਬਰਸਾਤ ਨਾਲ, ਡਿੱਗਦੇ ਸੀਗੇ ਜੀ ਲੋਕੀ। ਇਹ ਤਾਂ ਬਹੁਤ ਵਧੀਆ ਕੰਮ ਹੋ ਗਿਆ ਜੀ ਅਤੇ ਸਭ ਤੋਂ ਵੱਡੀ ਗੱਲ ਜੀ ਟਾਇਲ ਲੱਗ ਰਹੀ ਹੈ।
ਦੇਖੋ, ਇਸ ਵਾਰੀ ਤੁਸੀਂ ਦੇਖੋਗੇ ਹੁਣ ਸੜਕਾਂ ਬਣਨੀਆਂ ਸ਼ੁਰੂ ਹੋ ਜਾਣੀਆਂ ਸਾਰੀਆਂ। ਔਰ ਤੁਸੀਂ ਦੇਖੋਗੇ 5 ਤੋਂ 7 ਸਾਲ ਹੋ ਗਏ ਕੋਈ ਆਮ ਆਦਮੀ ਪਾਰਟੀ ਸਰਕਾਰ ਆ, ਇੱਥੇ ਕੋਈ ਕਿਸੇ ਕਿਸਮ ਦੀ ਲੀਕੇਜ ਸੀਪੇਜ ਹੋਣੀ ਨਹੀਂ। ਸਾਰਾ ਪੈਸਾ ਜਿੰਨਾ ਆਉਣਾ ਹੈ ਉਨਾ ਹੀ ਪੈਸਾ ਲੱਗਣਾ ਹੈ। 8-9 ਸਾਲ ਬਾਅਦ ਆ ਜਿਹੜੀ ਇਹ ਸੜਕ ਬਣਨ ਜਾ ਰਹੀ ਹੈ ਔਰ 2 ਕਿਲੋਮੀਟਰ ਦੇ ਕਰੀਬ ਇਹ ਲੰਬੀ ਹੈ। 1 ਕਰੋੜ ਦੇ ਉੱਤੇ ਦਾ ਬਜਟ ਹੈ ਔਰ 3 ਮਹੀਨੇ ਦੇ ਵਿੱਚ ਇਹ ਬਣ ਕੇ ਜਿਹੜੀ ਆ ਕੰਪਲੀਟ ਹੋ ਜਾਊਗੀ। ਇਹਦੇ ਨਾਲ ਜਿਹੜੇ ਲੋਕ ਚੰਡੀਗੜ੍ਹ ਤੋਂ ਸਿੱਧੇ Airport ਆਉਂਦੇ ਨੇ ਜਾਂ ਚਾਰ ਪੰਜ ਪਿੰਡ ਇਹਦੇ 'ਤੇ ਲੱਗਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਸਹੂਲਤ ਹੋ ਜਾਊਗੀ। ਨਹੀਂ ਤਾਂ ਸਾਰਿਆਂ ਨੂੰ ਉੱਧਰ ਨੂੰ ਦੂਜੀ ਸਾਈਡ ਨੂੰ ਘੁੰਮ ਕੇ ਆਉਣਾ ਪੈਂਦਾ ਸੀ। ਕੋਈ ਸਾਈਕਲ 'ਤੇ ਆਉਂਦਾ ਸੀ, ਕੋਈ ਸਕੂਟਰ 'ਤੇ ਆਉਂਦਾ ਸੀ, ਕੋਈ ਕਾਰ 'ਤੇ ਆਉਂਦਾ ਸੀ Airport ਪਹੁੰਚਦਾ, ਕਿਉਂਕਿ ਬਹੁਤ ਜ਼ਿਆਦਾ ਰੁਜ਼ਗਾਰ ਆ ਜਿਹੜਾ Airport ਨੇ ਦਿੱਤਾ ਹੋਇਆ ਸਾਡੇ ਬੱਚਿਆਂ ਨੂੰ, ਅਤੇ ਉੱਥੇ ਉਹ ਪਹੁੰਚਦੇ ਨੇ ਅਤੇ ਉਹਨਾਂ ਨੂੰ ਪਹੁੰਚਣ 'ਚ ਬੜੀ ਦਿੱਕਤ ਆਉਂਦੀ ਸੀ। ਔਰ ਮੈਨੂੰ ਲੱਗਦਾ ਵੀ ਇਹ ਸੜਕ ਬਣਨ ਦੇ ਨਾਲ ਜਿਹੜੀ ਇਹ ਇਹਨਾਂ ਨੂੰ ਦੀ ਸਮੱਸਿਆ ਦਾ ਜਿਹੜਾ ਹੱਲ ਹੈ, ਇਹ ਲਗਭਗ ਹੋ ਜਾਊਗਾ।
ਮਤਲਬ ਸਾਹਿਬ, ਜ਼ਿਆਦਾਤਰ ਜਿਹੜੀਆਂ ਲਿੰਕ ਸੜਕਾਂ ਬਣ ਤਾਂ ਜਾਂਦੀਆਂ ਹੈਗੀਆਂ ਨੇ, ਪਰ ਟੁੱਟ ਵੀ ਜਿਹੜਾ ਹੈਗਾ ਬਹੁਤ ਜਲਦੀ ਜਾਂਦੀਆਂ, ਜੇ ਚੱਲਣਾ ਵੀ ਨਹੀਂ ਉਹਦੇ ਤੇ ਸ਼ੁਰੂ ਹੁੰਦਾ।
ਦੇਖੋ, ਇਸ ਵਾਰੀ ਤੁਸੀਂ ਦੇਖੋਗੇ ਹੁਣ ਸੜਕਾਂ ਬਣਨੀਆਂ ਸ਼ੁਰੂ ਹੋ ਜਾਣੀਆਂ ਸਾਰੀਆਂ।
ਜਿੰਨੀਆਂ ਵੀ ਮੇਨ ਸੜਕਾਂ ਟੁੱਟੀਆਂ ਹੋਈਆਂ ਸੀ, ਉਹ ਚਲੇ ਗਏ, ਉਹਨਾਂ ਦੀ ਪ੍ਰਪੋਜ਼ਲ ਬਣ ਕੇ ਉਹ ਬਣਨੀਆਂ ਸ਼ੁਰੂ ਹੋ ਜਾਣੀਆਂ ਨੇ। ਔਰ ਕੋਈ ਵੀ ਸੜਕ ਆ ਜਿਹੜੀ ਘੱਟੋ ਘੱਟ ਜਿਹੜੀ ਨਵੀਂ ਬਣਦੀ, ਉਹਦੀ 5 ਸਾਲ ਹੁੰਦੀ ਹੈ ਜਿਹੜੀ ਉਹਦੀ ਉਮਰ ਹੁੰਦੀ ਆ। ਔਰ ਤੁਸੀਂ ਦੇਖੋਗੇ 5 ਤੋਂ 7 ਸਾਲ ਹੋ ਗਈ ਉਹ ਆਮ ਆਦਮੀ ਪਾਰਟੀ ਸਰਕਾਰ ਆ, ਇੱਥੇ ਕੋਈ ਕਿਸੇ ਕਿਸਮ ਦੀ ਲੀਕੇਜ ਸੀਪੇਜ ਹੋਣੀ ਨਹੀਂ। ਸਾਰਾ ਪੈਸਾ ਜਿੰਨਾ ਆਉਣਾ ਉਨਾ ਹੀ ਪੈਸਾ ਲੱਗਣਾ। ਔਰ ਮੈਂ ਤੁਹਾਨੂੰ ਇਹ ਯਕੀਨ ਦਵਾਉਂਦਾ ਵੀ ਸੜਕ ਦੀ ਕੁਆਲਿਟੀ ਔਰ ਸੜਕ ਦੀ ਬਣਤਰ ਹੈ ਜਿਹੜੀ ਉਹ ਬਕਾਇਦਾ ਤੌਰ 'ਤੇ ਪ੍ਰੋਪਰ ਹੋਊਗੀ ਔਰ ਬਿਲਕੁਲ ਵੀ ਉਹ ਇਹ ਨਹੀਂ ਹੋਊਗਾ ਵੀ ਬਣੀ ਤੇ ਟੁੱਟੀ। 5 ਸਾਲ ਤੱਕ ਘੱਟੋ ਘੱਟ ਕੱਢੂਗੀ, 7-7 ਸਾਲ ਵੀ ਕੱਢਣਗੀਆਂ ਸੜਕਾਂ, ਇਸ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ।
ਕੋਈ ਜ਼ਿੰਮੇਵਾਰ ਹੋਊਗਾ ਇਹਦਾ ਅਧਿਕਾਰੀ ਜਾਂ ਨਿਗਰਾਨੀ ਲਈ ਬਿਠਾਏਂਗੇ?
ਬਕਾਇਦਾ ਤੌਰ 'ਤੇ ਅਧਿਕਾਰੀਆਂ ਨੂੰ ਜ਼ਿੰਮੇਵਾਰ ਬਣਾਇਆ ਜਾਊਗਾ। ਜ਼ਿੰਮੇਵਾਰੀ ਤਾਂ ਪਹਿਲਾਂ ਵੀ ਹੈ, ਲੇਕਿਨ ਪੁੱਛਦਾ ਕੋਈ ਨਹੀਂ।
ਅੱਛਾ,
ਹੁਣ ਬਕਾਇਦਾ ਤੌਰ 'ਤੇ ਪੁੱਛਿਆ ਜਾਊਗਾ ਅਤੇ ਬਕਾਇਦਾ ਤੌਰ 'ਤੇ ਜੇ ਕੋਈ ਗਲਤ ਕੰਮ ਹੋਊਗਾ ਤਾਂ ਉਹਦੀ ਸਜ਼ਾ ਵੀ ਦਿੱਤੀ ਜਾਊਗੀ ਉਹਨੂੰ।
ਟਾਇਲ ਲੱਗੀ ਹੈ ਜੀ ਨਾਲੇ ਇਸ ਵਾਰੀ ਟਾਇਲ।
ਅੱਛਾ ਐਮਐਲਏ ਸਾਹਿਬ, ਜਿਹੜਾ
ਚੱਪਰਚਿੜੀ ਦੀ ਸੜਕ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਹਾਲਤ ਖਸਤਾ ਹਾਲਤ ਹੈਗੀ ਆ ਉਹਦੀ।
ਚੱਪੜ ਚੱਪੜ ਜਿਹੜੀ ਦੀ ਪ੍ਰਪੋਜ਼ਲ ਵੀ ਬਣ ਕੇ ਚੱਲੀ ਗਈ ਆ ਅਤੇ ਜਿਹੜੀ ਕੁਰੜੀ ਪਿੰਡ ਦੀ ਐਰੋ ਸਿਟੀ ਤੇ ਉਹਦੀ ਵੀ ਬਣ ਕੇ ਚੱਲੀ ਗਈ ਆ। ਹੋਰ ਬੜੀਆਂ ਸਾਰੀਆਂ ਸੜਕਾਂ ਨੇ ਜਿਹੜੀਆਂ ਮੇਨ ਸੀ, ਉਹਨਾਂ ਦੀ ਪ੍ਰਪੋਜ਼ਲ ਬਣ ਕੇ ਚਲੀ ਗਈ ਆ। ਮੇਰਾ ਖਿਆਲ ਹੈ ਵੀ ਜਨਵਰੀ ਦੇ ਪਹਿਲੇ ਹਫ਼ਤੇ ਜਾਂ ਦੂਜੇ ਹਫ਼ਤੇ ਜਿਹੜਾ ਸੜਕਾਂ ਦਾ ਸਾਰੀਆਂ ਦਾ ਕੰਮ ਆ ਜਿਹੜਾ ਉਹ ਵੱਡੇ ਪੱਧਰ 'ਤੇ ਸ਼ੁਰੂ ਹੋ ਜਾਊਗਾ।
ਐਮਐਲਏ ਸਾਹਿਬ, ਇਹ ਜਿਹੜਾ ਲੋਕਾਂ ਦੇ ਦਬਾਅ ਤਹਿਤ ਬਣੀ ਆ, ਕਿਉਂਕਿ ਪਹਿਲਾਂ ਜਿਸ ਤਰ੍ਹਾਂ ਇਹਨੂੰ ਲੈ ਕੇ ਰਾਜਨੀਤੀ ਸ਼ੁਰੂ ਹੋਈ ਸੀ, ਸਿੱਧੂ ਸਾਹਿਬ ਜਿਹੜਾ ਸਾਬਕਾ ਮੰਤਰੀ ਨੇ ਉਹ ਵੀ ਆ ਕੇ ਗਏ ਸੀ, ਉਹ ਵੀ ਸਰਕਾਰ ਤੇ ਜਿਹੜੇ ਤੰਜ ਕੱਸ ਕੇ ਗਏ ਸੀ ਕਿ ਸੜਕ ਦਾ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ। ਉਸ ਟਾਈਮ ਤੋਂ ਪ੍ਰਪੋਜ਼ਲ ਸੀ ਜਾਂ ਨਵੀਂ ਬਣੀ?
ਦੇਖੋ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਾਕੀ ਦੇਖੋ, ਡੈਮੋਕ੍ਰੇਸੀ ਹੈ, ਸਾਰਿਆਂ ਨੂੰ ਹੱਕ ਵੀ ਹੈਗਾ ਬੋਲਣ ਦਾ, ਅਧਿਕਾਰ ਵੀ ਹੈ, ਰਾਜਨੀਤੀ ਕਰਨ ਦਾ ਵੀ ਅਧਿਕਾਰ ਹੈ ਇੱਥੇ। ਪਰ ਅਸੀਂ ਲੋਕਾਂ ਨੂੰ ਸਮਰਪਿਤ ਹਾਂ, ਅਸੀਂ ਲੋਕਾਂ ਲਈ ਕੰਮ ਕਰਦੇ ਹਾਂ। ਆਲੇ ਦੁਆਲੇ ਕੋਈ ਸਾਡੇ ਲਈ ਕੀ ਬੋਲਦਾ, ਕੀ ਕਹਿੰਦਾ ਸਾਨੂੰ ਸਾਡੇ ਲਈ ਉਹ ਮਾਇਨਾ ਨਹੀਂ ਰੱਖਦਾ ਹੈਗਾ। ਅਸੀਂ ਸਿਰਫ ਔਰ ਸਿਰਫ ਲੋਕਾਂ ਨੂੰ ਸਮਰਪਿਤ ਹਾਂ ਔਰ ਲੋਕਾਂ ਦੀ ਸਹੂਲਤ ਲਈ ਕੰਮ ਕਰਦੇ ਹਾਂ ਔਰ ਕਰਦੇ ਰਹਾਂਗੇ। ਅਸੀਂ ਰਾਜਨੀਤੀ ਵਾਲੀ ਕੋਈ ਗੱਲ ਨਹੀਂ ਕਰਦੇ।
ਜਿਹੜਾ ਰੂਰਲ ਡਿਵੈਲਪਮੈਂਟ ਦਾ ਫੰਡ ਰੁਕਿਆ ਹੋਇਆ ਸੀ ਉਹ ਮਿਲ ਗਿਆ ਕੇਂਦਰ ਸਰਕਾਰ ਵੱਲੋਂ, ਉਹਦੇ ਤਹਿਤ ਬਣੀ ਆ ਜਾਂ ਪੰਜਾਬ ਸਰਕਾਰ ਇਹ 'ਤੇ ਖਰਚਾ ਕਰ ਰਹੀ ਹੈ?
ਨਹੀਂ, ਅਜੇ ਤੱਕ ਨਹੀਂ ਮਿਲਿਆ ਹੈਗਾ। ਪੰਜਾਬ ਸਰਕਾਰ ਨੇ ਆਪਦੀ ਸੋਰਸ 'ਤੇ ਆਪਣੇ ਪ੍ਰਬੰਧ ਕਰੇ ਨੇ ਔਰ ਉਹ ਪ੍ਰਬੰਧ ਕਰਨ ਤੋਂ ਬਾਅਦ ਇਹ ਕੰਮ ਸ਼ੁਰੂ ਹੋਏ ਨੇ। ਅਜੇ ਜਿਹੜਾ ਸੈਂਟਰ ਨੇ ਰੋਕਿਆ ਹੈ ਰੂਰਲ ਡਿਵੈਲਪਮੈਂਟ ਫੰਡ, ਉਹ ਸਾਨੂੰ ਮਿਲਿਆ ਨਹੀਂ ਹੈ।
ਨਵੀਆਂ ਪੰਚਾਇਤਾਂ ਬਣ ਗਈਆਂ, ਕਦੋਂ ਕਦੋਂ ਜਿਹੜਾ ਹੈਗਾ ਕੰਮ ਲੀਹ ਤੇ ਆ ਜਾਏਗਾ ਹੁਣ ਪਿੰਡਾਂ ਦੀ ਡਿਵੈਲਪਮੈਂਟ ਦਾ?
ਦੇਖੋ, ਹੁਣ ਪਰਸੋਂ ਪੰਚਾਇਤਾਂ ਸਰਪੰਚਾਂ ਨੇ ਸਹੁੰ ਚੁੱਕ ਲਈ ਅਤੇ ਹੁਣ ਪੰਚਾਇਤਾਂ ਨੇ ਕੰਮ ਕਰਨਾ ਸ਼ੁਰੂ ਕਰ ਦੇਣਾ ਆਪਣਾ। ਅਤੇ ਮੈਨੂੰ ਇਹ ਲੱਗਦਾ ਵੀ 2-4 ਮਹੀਨੇ ਵਿੱਚ ਸਾਰਾ ਕੰਮ ਆ ਜਿਹੜਾ ਉਹ ਬੜੇ ਜ਼ੋਰਦਾਰ ਤਰੀਕੇ ਨਾਲ ਚੱਲ ਪਊਗਾ। ਨੌਜਵਾਨ ਸਰਪੰਚ ਬਣੇ ਨੇ, ਇੱਥੇ ਵੀ ਮੁੰਡਾ ਸਰਪੰਚ ਖੜ੍ਹਾ ਮੇਰੇ ਪਿੱਛੇ ਆ, ਦੇਖੋ ਨੌਜਵਾਨ ਆ ਅਤੇ ਪੂਰੀ ਇਹਦੇ 'ਚ ਜੋਸ਼ ਹੈ ਅਤੇ ਪਿੰਡਾਂ ਦਾ ਵਿਕਾਸ ਲਈ ਇਹ ਪੂਰੀ ਵਾਹ ਲਾ ਦੇਣਗੇ।
ਅੱਛਾ ਐਮਐਲਏ ਸਾਹਿਬ, ਤੁਸੀਂ ਪਿੰਡਾਂ ਦੇ ਅਕਸਰ ਜਾਂਦੇ ਰਹਿੰਦੇ ਹੈਗੇ ਹੋ, ਕੀ ਤੁਹਾਨੂੰ ਲੱਗਦਾ ਪਿਛਲੇ ਸਮੇਂ ਦੇ ਵਿੱਚ ਕਿਹੜੀਆਂ ਘਾਟਾਂ ਰਹਿ ਗਈਆਂ, ਹੁਣ ਕਿਹੜੀਆਂ ਹੋਣ ਵਾਲੀਆਂ ਨੇ ਜਿਹੜੀਆਂ ਪੂਰੀਆਂ ਨੇ?
ਦੇਖੋ, ਗੱਲ ਇਹ ਹੈ ਵੀ ਜਿਹੜੇ ਪਿੰਡਾਂ ਦੇ ਵਿੱਚ ਕੰਮ ਨੇ ਹੋਣ ਵਾਲੇ ਜਾਂ ਸ਼ਹਿਰਾਂ ਦੇ ਵਿੱਚ ਕੰਮ ਹੋਣ ਵਾਲੇ, ਜਿਹੜੇ ਤਾਂ ਮੇਨਟੇਨੈਂਸ ਦੇ ਕੰਮ ਨੇ, ਦੇਖੋ ਮੇਨਟੇਨੈਂਸ ਦਾ ਕੰਮ ਤਾਂ ਮਤਲਬ ਕੰਟੀਨਿਊਸਲੀ ਪ੍ਰੋਸੈਸ ਆ, ਉਹ ਤਾਂ ਟੁੱਟਦਾ ਰਹਿੰਦਾ, ਬਣਦਾ ਰਹਿੰਦਾ। ਅਤੇ ਅਸੀਂ ਜਿਹੜੇ ਜਿੱਥੇ ਵੀ ਜਾਂਦੇ ਹਾਂ, ਉੱਥੇ ਆਮ ਤੌਰ 'ਤੇ ਹੁੰਦਾ ਵੀ ਜਿਹੜੀ ਕੁਆਲਿਟੀ ਨਾ ਦੇਣ ਕਰਕੇ ਸੜਕਾਂ ਟੁੱਟੀਆਂ ਹੋਈਆਂ ਨੇ, ਕੁਆਲਿਟੀ ਨਾ ਦੇਣ ਕਰਕੇ ਗਲੀਆਂ ਅਤੇ ਨਾਲੀਆਂ ਟੁੱਟੀਆਂ ਹੋਈਆਂ ਨੇ। ਅਤੇ ਹੁਣ ਤੁਸੀਂ ਦੇਖੋਗੇ ਵੀ ਇਹ ਆਮ ਆਦਮੀ ਪਾਰਟੀ ਸਰਕਾਰ 'ਚ ਇੱਦਾਂ ਦਾ ਕੋਈ ਵੀ ਕਿਸੇ ਕਿਸਮ ਦਾ ਕੰਮ ਨਹੀਂ ਹੋਊਗਾ। ਤੁਹਾਨੂੰ ਕੁਆਲਿਟੀ ਮਿਲੂਗੀ ਔਰ ਪਿੰਡਾਂ ਦੇ ਕੰਮ ਨੇ ਜਿਹੜੇ ਉਹ ਸਹੀ ਤਰੀਕੇ ਨਾਲ ਹੋਣਗੇ।
ਇੱਕ ਗ੍ਰਾਂਟਾਂ ਬਾਰੇ ਜਨਤਕ ਸੂਚਨਾ ਦੇਣੀ ਹੁੰਦੀ ਹੈ ਪੰਚਾਇਤ ਨੂੰ ਤੇ ਜਿਹੜਾ ਹੈਗਾ ਜਨਤਕ ਥਾਂ ਤੇ ਕਿਸੇ ਤੇ ਵੀ ਬੋਰਡ ਲਗਾਉਣਾ ਪੈਂਦਾ ਹੈਗਾ ਵੀ ਕਿੰਨੇ ਫੰਡ ਆਏ ਨੇ, ਕਿੰਨੀ ਡਿਵੈਲਪਮੈਂਟ ਹੋ ਗਈ ਹੈ, ਕਿੰਨੇ ਹੋਣ ਵਾਲੇ ਨੇ, ਉਹ ਕਿਸੇ ਪਿੰਡ ਦੇ ਵਿੱਚ ਨਜ਼ਰ ਨਹੀਂ ਆਉਂਦੇ।
ਬਕਾਇਦਾ ਤੌਰ 'ਤੇ ਹੁਣ ਜਦੋਂ ਵੀ ਕੰਮ ਸ਼ੁਰੂ ਹੋਊਗਾ, ਉਹਦੇ ਵਿੱਚ ਇੱਕ ਬੋਰਡ ਲੱਗੂਗਾ, ਠੇਕੇਦਾਰ ਦੀ ਜ਼ਿੰਮੇਵਾਰੀ ਹੋਊਗੀ, ਨਾਲ ਐਕਸੀਅਨ ਤੇ SDO JE ਦੀ ਜ਼ਿੰਮੇਵਾਰੀ ਹੋਊਗੀ ਉਹ ਬੋਰਡ ਉੱਤੇ ਲਵਾਵੇ। ਲਵਾ ਕੇ ਬਕਾਇਦਾ ਤੌਰ 'ਤੇ ਠੇਕੇਦਾਰ ਕਿੰਨਾ ਫੰਡ ਆਇਆ ਲੱਗਣਾ, ਕਿੱਥੋਂ ਫੰਡ ਲੱਗਣਾ, ਕਿੱਥੋਂ ਆਇਆ, ਕਿੰਨਾ ਲੱਗਣਾ ਅਤੇ ਕਿੰਨੀ ਦੇਰ ਦੇ ਵਿੱਚ ਕੰਮ ਖਤਮ ਹੋਣਾ, ਕਿਹੜਾ ਠੇਕੇਦਾਰ ਹੈ, ਠੇਕੇਦਾਰ ਦਾ ਟੈਲੀਫੋਨ ਨੰਬਰ, JE ਅਤੇ SDO ਦਾ ਟੈਲੀਫੋਨ ਨੰਬਰ ਬਕਾਇਦਾ ਤੌਰ 'ਤੇ ਡਿਸਪਲੇ ਕੀਤਾ ਜਾਊਗਾ ਬੋਰਡ ਲਾ ਕੇ।
ਪੰਚਾਇਤਾਂ ਨੂੰ ਕੋਈ ਮਾਣ ਭੱਤੇ ਵਾਲੀ ਗੱਲ ਜਿਹੜੀ ਪਿੱਛੇ ਜਿਹੜੀ ਆ ਸਰਕਾਰ ਵੱਲੋਂ ਕਰਦੀ ਰਹੀ ਹੈ ਕਿ ਅਸੀਂ ਇਹਨਾਂ ਨੂੰ ਮਾਣ ਭੱਤਾ ਜਿਵੇਂ ਕੌਂਸਲਰ ਨੂੰ ਜਾਂ ਫਿਰ ਮੇਅਰ ਨੂੰ ਮਿਲਦਾ, ਉਹ ਮਿਲਣਾ ਚਾਹੀਦਾ, ਇਹਨੂੰ ਲੈ ਕੇ ਕੋਈ ਪ੍ਰਪੋਜ਼ਲ ਹੈ?
ਦੇਖੋ, ਗੱਲ ਇਹ ਹੈ ਵੀ ਪੈਸਾ ਤਾਂ ਖਰਚਾ ਹੁੰਦਾ ਸਰਪੰਚਾਂ ਦਾ, ਪੰਚਾਂ ਦਾ, ਨੋ ਡਾਊਟ, ਠੀਕ ਹੈ ਨਹੀਂ ਜੀ, ਮਤਲਬ ਮਿਲਣਾ ਵੀ ਚਾਹੀਦਾ ਮਾਣ ਭੱਤਾ, ਬਾਕੀ ਵੀ ਸਾਰਿਆਂ ਨੂੰ ਮਿਲਦਾ ਅਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ। ਮੈਨੂੰ ਇਹ ਲੱਗਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਿਆਲੂ ਨੇ, ਅਤੇ ਅਸੀਂ ਵੀ ਬੇਨਤੀ ਕਰਾਂਗੇ ਅਤੇ ਮਾਣ ਭੱਤਾ ਜ਼ਰੂਰ ਦਿਵਾਉਣ ਦੀ ਅਸੀਂ ਕੋਸ਼ਿਸ਼ ਹੈ ਜਿਹੜੀ ਉਹ ਕਰਾਂਗੇ।
ਠੀਕ ਹੈ, ਧੰਨਵਾਦ।
ਸਰ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਾਂਜੀ ਹਰਪ੍ਰੀਤ ਜੀ, ਜਿਹੜੀ ਆ ਸੜਕ ਜਿਹੜੀ ਆ ਬਣਨ ਜਾ ਰਹੀ ਹੈ, ਤੁਸੀਂ ਨਵੇਂ ਸਰਪੰਚ ਬਣੇ ਹੋ, ਕਿੰਨੀਆਂ ਕੁ ਉਮੀਦਾਂ ਸੀ, ਕੀ ਕਹਿਣਾ ਚਾਹੋਗੇ?
ਹਾਂਜੀ। ਨਹੀਂ ਸਰ, ਸੜਕ ਦਾ ਤਾਂ ਜੀ ਦੇਖੋ ਆਪਣੇ 5-10 ਪਿੰਡਾਂ ਦਾ ਬਹੁਤ ਪਹਿਲਾਂ ਤੋਂ ਹੀ ਦੁਖੀ ਹੈ ਜੀ ਲੋਕੀ। ਟੀਚਰ ਹੋ ਗਏ ਜੀ ਆਪਣੇ, ਦੋਝੀ ਹੋ ਗਏ ਦੁੱਧ ਵਾਲੇ ਜੀ ਹੈ ਨਾ, ਜਾਂ ਡੇਲੀ ਇੱਕ ਚਿੱਕੜ ਹੋ ਜਾਂਦਾ ਜੀ ਬਰਸਾਤ ਨਾਲ, ਡਿੱਗਦੇ ਸੀਗੇ ਜੀ ਲੋਕੀ। ਇਹ ਤਾਂ ਬਹੁਤ ਵਧੀਆ ਕੰਮ ਹੋ ਗਿਆ ਜੀ। ਅਤੇ ਸਭ ਤੋਂ ਵੱਡੀ ਗੱਲ ਹੈ ਜੀ, ਟਾਇਲ ਲੱਗ ਰਹੀ ਹੈ ਹੈ ਨਾ ਜੀ, ਜਿਵੇਂ ਟਾਇਲ ਦੀ ਲਾਈਫ ਜ਼ਿਆਦਾ ਹੁੰਦੀ ਹੈ ਜੀ। ਅਤੇ ਆਪਣਾ ਜੀ ਦੂਜੀ ਸੜਕ ਤਾਂ ਜੀ ਇੱਕ ਵਾਰੀ ਪਾਣੀ ਖੜ੍ਹਿਆ ਨਹੀਂ, ਟੁੱਟ ਜਾਂਦੀ ਸੀਗੀ। ਇਹ ਬਹੁਤ ਵਧੀਆ ਕੰਮ ਹੋ ਗਿਆ ਜੀ। ਚਲੋ ਨਵੀਂ ਪੰਚਾਇਤ ਬਣੀ ਹੈ ਜੀ, ਚਲੋ ਸਾਡਾ ਸਾਨੂੰ ਇਹ ਕ੍ਰੈਡਿਟ ਲਾ ਲਓ ਕਿ ਵਧੀਆ ਕੰਮ ਹੋ ਰਿਹਾ ਜੀ। ਐਵੇਂ ਖਿੱਚ ਕੇ ਕੰਮ ਕਰਾਵਾਂਗੇ ਜੀ 10 ਵੀਹ
ਕਿੰਨਾ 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 ਕੁ ਚਿਰ?
ਸਰਪੰਚ ਸਾਹਿਬ, ਕਦੋਂ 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 ਨਹੀਂ ਬਣੀ ਹੈ ਤੇ ਕਿੰਨੀ ਦੇਰ ਬਾਅਦ ਬਣਨ ਜਾ ਰਹੀ ਹੈ ਸੜਕ?
ਇਹ ਜੀ ਇਹਨੂੰ ਤਕਰੀਬਨ 8 ਤੋਂ 10 ਸਾਲ ਹੋ ਗਏ ਜੀ ਸੜਕ ਨੂੰ, ਅਤੇ ਟੁੱਟੀ ਨੂੰ ਵੀ ਇਹਨੂੰ ਮਤਲਬ 1.5 2 ਸਾਲ ਤੋਂ ਜੀ ਸੜਕ, ਹਾਂਜੀ ਹਾਂਜੀ, ਵੱਧਦਾ ਹੀ ਜਾ ਰਿਹਾ ਸੀਗਾ ਸਰ।
ਬੜਾ ਬੁਰਾ
ਕਾਂਗਰਸ ਦੇ ਟਾਈਮ ਕੋਈ ਰਿਪੇਅਰ ਜਾਂ ਕੋਈ ਨਹੀਂ ਬਣਤਰੀ ਦੀ ਹੋਈ ਕੋਈ?
ਨਹੀਂ, ਨਹੀਂ, ਕੁਛ ਨਹੀਂ ਹੋਇਆ ਜੀ।
ਨਹੀਂ ਸਰ, ਉਸ ਟਾਈਮ ਕੰਮ ਚਲੋ ਤੁਹਾਨੂੰ ਪਤਾ ਹੀ ਹੈ ਸਰ ਵੀ ਜਿਵੇਂ ਆਪਣਾ ਰਿਪੇਅਰ ਸ਼ਪੇਅਰ ਹੋ ਜਾਂਦੀ ਸੀਗੀ ਜੀ, ਸੜਕ ਕਹਾਣੇ ਦੁਬਾਰਾ ਬਣੀ ਨਹੀਂ ਸੀਗੀ ਜੀ ਉਂਝ।
ਮਤਲਬ ਪੈਚ ਵਰਕ ਲੱਗਦੇ ਰਹੇ, ਮਤਲਬ ਉਹ ਨਹੀਂ ਸੜਕ ਬਣੀ, ਮਤਲਬ ਇਹ ਕਹਿ ਸਕਦੇ ਆਪਾਂ ਨਾ।
ਹਾਂਜੀ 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 ਹਾਂਜੀ, ਮਤਲਬ 7-8 ਸਾਲ ਤੋਂ।
ਮਤਲਬ ਹੁਣ ਖੁਸ਼ ਹੋ ਤੁਸੀਂ ਜਾਂ ਤੁਸੀਂ ਨਿਗਰਾਨੀ ਰੱਖੇਂਗੇ?
ਹਾਂਜੀ ਹਾਂਜੀ ਸਰ।
ਉਹ ਆਮ ਤੌਰ ਤੇ ਜਿਹੜੀ ਸ਼ਿਕਾਇਤਾਂ ਇਹ ਹੁੰਦੀਆਂ ਨੇ ਕਿ ਜਿਹੜਾ ਅਧਿਕਾਰੀ ਇੱਥੋਂ ਦਾ ਕੰਮ ਕਰਕੇ ਨਿਕਲ ਕੇ ਦੁਬਾਰਾ ਫਿਰ ਟੁੱਟ ਜਾਂਦੀ ਹੈ, ਇਹ ਆਮ ਤੌਰ ਤੇ ਸ਼ਿਕਾਇਤ ਰਹਿੰਦੀ ਹੈ।
ਨਹੀਂ ਨਹੀਂ ਸਰ, ਇਹ ਤਾਂ ਜੀ ਚਲੋ ਹੁਣ ਕਹਾਣੇ ਜੀ ਜਾ ਕੇ ਆਪਾਂ ਦੱਸਾਂਗੇ ਜੀ, ਕੰਮ ਕਰਾਵਾਂਗੇ, ਬੰਦਾ ਕੰਮ ਕਰਾਉਣ ਵਾਲਾ ਹੋਣਾ ਚਾਹੀਦਾ ਜੀ, ਠੀਕ ਹੈ ਨਾ ਜੀ। ਇੱਕ ਹੋਰ ਮੈਂ ਕਹਿਣਾ ਚਾਹੁੰਦਾ ਜੀ, ਸਾਡੇ ਨਾ ਥੋੜ੍ਹਾ ਜਿਹਾ ਨਸ਼ੇ ਵਾਲਾ ਕੰਮ ਵੱਧ ਰਿਹਾ ਜੀ ਹੈ ਨਾ। ਇਹਦੇ ਨਾਲ ਨਾ ਜੀ ਅਸੀਂ 10 ਪਿੰਡਾਂ ਦੀ ਇੱਕ ਕਮੇਟੀ ਬਣਾ ਰਹੇ ਹਾਂ ਆਪਣੀ, ਕਿ ਜੀ ਅਸੀਂ ਆਪਣੇ ਲੈਵਲ 'ਤੇ SHO ਸਾਹਿਬ ਨਾਲ ਵੀ, DC madam ਨਾਲ ਵੀ ਗੱਲ ਕੀਤੀ ਹੈ ਕਿ ਅਸੀਂ ਆਪਣੇ ਲੈਵਲ 'ਤੇ ਜੀ ਉਹਨਾਂ ਨੂੰ ਫੜ ਕੇ ਜੀ ਤੁਹਾਡੇ ਤੱਕ ਇੱਕ ਵੀਡੀਓ ਰਾਹੀਂ ਪਹੁੰਚਾਵਾਂਗੇ, ਤਾਂ ਉਸ 'ਤੇ ਥੋੜ੍ਹਾ ਜਿਹਾ ਤੁਸੀਂ ਆਪਣੇ ਮਾਧਿਅਮ ਰਾਹੀਂ ਵੀ ਸਾਨੂੰ ਦਿਓ ਜੀ ਹੌਸਲਾ ਕਿ ਅਸੀਂ ਇੱਥੋਂ ਆਪਣਾ 8-10 ਕਿਲੋਮੀਟਰ ਤੋਂ ਹੀ ਨਸ਼ਾ ਜਮਾਂ ਖਤਮ ਕਰੀਏ।
ਠੀਕ, ਧੰਨਵਾਦ।
ਹਾਂਜੀ।